ਕੋਈ ਕਾਗਜ਼ ਤਾਂ ਦਿਖਾਓ, ਆ ਜਾਓ ਭਾਈ।
ਕਾਗਜ਼ਾਂ 'ਚ ਹੁਣ ਵੀ ਅਸੀਂ ਮਾਲਕ ਹਾਂ।
ਹੁਣ ਵੀ ਅਸੀਂ ਮਾਲਕ ਹਾਂ, ਸਾਡੇ
ਧੱਕਾ ਸਾਰਾ ਅਸੀਂ ਮਰੇ ਜਾਈਏ, ਇਸ ਤੋਂ ਚੰਗਾ।
ਹੱਦ ਹੋ ਗਈ ਯਾਰ, ਇਹ ਤਾਂ
ਮਾਰ ਦੇਣੇ।
ਉਹ ਮਰਨ ਮਾਰਨ ਵਾਲੀ ਹੋ ਗਿਆ ਜਾਂ ਜੱਦੀ ਨੂੰ ਵੀ ਖੋਹਣ ਲੱਗੇ ਆ।
ਥੋੜਾ ਸਹੀ ਜੱਦੀ
ਕਿਤੇ ਮਾਲਕੀ ਨਾ ਹੀ ਹੈ ਨਹੀਂਗਾ ਕਿਤੇ।
ਤਰੀਕ ਤੇ ਹੀ ਨਹੀਂ ਜਾਂਦੇ।
ਤੱਕ ਤੇ ਜ਼ਿਕਰ ਨਹੀਂ ਬੋਲਦਾ।
ਪੰਚਾਇਤ ਦਾ ਜ਼ਿਕਰ ਦਿਖਾ ਦਿਓ, ਫਰਦ ਚ ਆ ਜਾਓ।
ਕੋਈ ਤਰੀਕ ਤੇ ਤਾਂ ਜਾਵੇ ਜੀ, ਤਰੀਕ ਤੇ ਹੀ ਨਹੀਂ ਜਾਂਦੇ।
ਓ ਯਾਰ ਛੱਡੋ, ਤੁਸੀਂ ਤਰੀਕ ਦੀਆਂ ਗੱਲਾਂ ਛੱਡੋ, ਮਾਲਕੀ ਖਾਨੇ ਦੇ ਨਾਂ ਦਿਓ।
ਹਾਂ, ਕਿਤੇ ਮਾਲਕੀ ਖਾਨੇ 'ਚ ਨਾਂ ਦਿਖਾ ਦਿਓ ਪੰਚਾਇਤ ਦਾ, ਅਸੀਂ ਛੱਡ ਦਿੰਦੇ ਹਾਂ।
ਪਿੱਛੇ ਹੋ ਜਾਣਗੇ।
ਜੱਦੀ ਜਾਇਦਾਦ ਰਜਿਸਟਰੀ ਇੰਤਕਾਲ ਦੀ ਦੱਸੋ ਜ਼ੁਲਮ। ਇਹ ਤਾਂ ਪ੍ਰਸ਼ਾਸਨ ਨੇ ਧੱਕਾ, ਹੋਰ ਕੀ ਹੈ।
ਚਲੋ ਬਸ ਬਸ।
ਪਿੱਛੇ ਕਰ ਲਓ ਯਾਰ।
ਕਬਜ਼ਾ ਵਾਰੰਟ ਵਿਖਾਓ ਤੇ ਕਰ ਲਓ ਕਬਜ਼ਾ। ਸ਼ਰੇਆਮ ਧੱਕਾ ਹੋ ਰਿਹਾ ਜ਼ਿਮੀਂਦਾਰਾਂ ਦੀ ਜ਼ਮੀਨਾਂ ਤੇ।
ਇੱਧਰ ਕੀ ਬਣਾ ਰਿਹਾ ਪਹਿਲੇ?
ਠੀਕ ਆ, ਇਹ ਆਪਣੀ ਪਾਰਟੀ ਕੀ, ਠੀਕ ਆ। ਸੁਣਦਾ ਨਹੀਂ ਇਹਨਾਂ ਨੂੰ। ਨਹੀਂ ਮੈਨੂੰ ਪਤਾ।
ਫੋਟੋ ਖਿੱਚ ਲੈ।
ਉਹ ਤਾਂ ਪਾਇਆ ਬੰਦੇ ਵਾਲੇ।
ਹਾਂ, ਸਾਰਾ ਤੁਹਾਨੂੰ ਆਹ ਗੱਲ ਉਹਨਾਂ ਦਾ ਤੁਹਾਨੂੰ ਨੋਟਿਸ ਆ ਗਈ।